ਅੱਜ ਅਸੀਂ ਬਣਾਉਣ ਲੱਗੇ ਆਲੂ ਦੇ ਪਰੌਂਠੇ। ਮੈਂ ਸੋਚਿਆ ਕਿਉਂ ਨਾ ਇਸ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂ। ਛੁੱਟੀ ਵਾਲੇ ਦਿਨ ਅਕਸਰ ਹੀ ਘਰ ਵਿੱਚ ਆਲੂ ਦੇ ਪਰੌਂਠੇ ਬਣਦੇ ਆ। ਆਲੂ ਦੇ ਪਰੌਂਠੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਮੇਰੇ ਬੱਚੇ ਬਹੁਤ ਖੁਸ਼ ਹੋ ਕੇ ਆਲੂ ਦੇ ਪਰੌਂਠੇ ਖਾਂਦੇ ਆ। ਉਹ ਕਹਿੰਦੇ, ਮੰਮਾ, ਕੋਈ ਸਬਜ਼ੀ ਨਾ ਬਣਾਓ, ਸਿਰਫ ਸਾਨੂੰ ਆਲੂ ਦੇ ਪਰੌਂਠੇ ਹੀ ਬਣਾ ਕੇ ਦਿਆ ਕਰੋ ਰੋਜ਼। ਰੋਜ਼ ਰੋਜ਼ ਤੇ ਨਹੀਂ ਬਣਦੇ, ਚਲੋ ਹਫਤੇ 'ਚ ਇੱਕ ਵਾਰ ਤੇ ਬਣਾ ਹੀ ਲਈਦਾ। ਅਸੀਂ ਲਏ ਨੇ ਉਬਲੇ ਹੋਏ ਆਲੂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਕੇ ਰੱਖ ਲਵਾਂਗੇ। ਅਸੀਂ ਇਹਦੇ ਵਿੱਚ ਪਾਵਾਂਗੇ ਕਟਿਆ ਹੋਇਆ ਪਿਆਜ਼ ਤੇ ਹਰੀ ਮਿਰਚ। ਹੁਣ ਅਸੀਂ ਪਾਵਾਂਗੇ ਅੱਧਾ ਚਮਚ ਜੀਰਾ, ਇੱਕ ਚਮਚ ਨਮਕ, ਨਮਕ, ਗਰਮ ਮਸਾਲਾ, ਅਜਵੈਨ, ਚਾਟ ਪਾਊਡਰ ਤੇ ਹਿੰਗ, ਇੱਕ ਚਮਚ ਕਸਤੂਰੀ ਮੇਥੀ। ਆਲੂ ਵਿੱਚ ਸਾਰੇ ਮਸਾਲੇ ਪਾ ਕੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਲੂ ਸਾਡੇ ਮੈਸ਼ ਹੋ ਗਏ ਨੇ। ਆਟੇ ਦੀ ਲੋਈ ਬਣਾ ਕੇ ਉਸ ਵਿੱਚ ਆਲੂ ਫਿਲ ਕਰ ਦਾਂਗੇ। ਹੁਣ ਅਸੀਂ ਆਲੂ ਦੇ ਪਰੌਂਠੇ ਨੂੰ ਵੇਲ ਲਵਾਂਗੇ। ਪਰੌਂਠੇ ਦੇ ਉੱਪਰ ਅਸੀਂ ਹੁਣ ਘਿਓ ਲਗਾਵਾਂਗੇ। ਇਹ ਦੇਖੋ, ਸਾਡਾ ਪਰੌਂਠਾ ਤਿਆਰ ਹੋ ਗਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।